ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome. ਬਾਈ ਕੋਲ ਆ ਤਿੰਨ ਵਹਿੜਾਂ ਬਹੁਤ ਸ਼ਾਨਦਾਰ ਤਾਜ਼ੀਆਂ ਸੂਈਆਂ। ਬਾਈ ਨਾਲ ਕਰਦੇ ਆ ਗੱਲਬਾਤ। ਦੋ ਝੋਟੀਆਂ ਆ, ਇੱਕ ਝੋਟੀ, ਇੱਕ ਵੱਡੀ ਮੱਝ ਬੂਰੀ, ਉਹ ਵੀ ਸੂਈ ਆ ਤੇ ਝੋਟੀ ਸੂਣ ਵਾਲੀ। ਬਾਈ ਨਾਲ ਕਰਦੇ ਆ ਡਿਟੇਲ ਵਿੱਚ ਗੱਲਬਾਤ। ਵਹਿੜਾਂ ਬਿਲਕੁਲ ਸਾਫ਼ ਆ। ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਭ ਵਧੀਆ, ਠੀਕ ਠਾਕ ਵੀਰ ਜੀ, ਸਭ ਵਧੀਆ ਵਧੀਆ, ਠੀਕ ਠਾਕ।
ਹੋਰ ਸੁਣਾਓ? ਹੋਰ ਠੀਕ ਹੈ ਵੀਰ ਜੀ?
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਵੀਰ ਜੀ, ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ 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 ਹਾਂਜੀ,
ਤੇ ਜਾਨਵਰ ਅੱਜ ਆਪਣੇ ਕੋਲ ਚੰਗੇ ਵਧੀਆ ਵਛੀਆਂ ਵੱਡੀਆਂ ਲਈਆਂ ਸੀ, ਚੰਗੀਆਂ ਵੈੜਾਂ ਟੌਪ ਦੀਆਂ, ਤੇ ਤਿੰਨੇ ਸੂਈਆਂ ਕੱਲ੍ਹ ਦੀਆਂ ਹੀ।
ਠੀਕ ਜੀ। ਅੱਜ ਨਕੀਲੇ ਜਾਂਦੇ ਸੂਈਆਂ ਆ।
ਬਿਲਕੁਲ ਤਾਜ਼ੀਆਂ ਕੱਲ੍ਹ ਦੀਆਂ ਸੂਈਆਂ, ਵੱਡੀਆਂ ਵਛੀਆਂ ਆ ਤੇ ਵੀਹ ਵੀਹ ਕਿਲੋ ਤੋਂ ਬਾਹਰ ਚੱਲਣ ਵਾਲੀਆਂ ਵੱਡੀਆਂ ਵੈੜਾਂ।
ਹਾਂ ਠੀਕ ਆ, ਸੂਈ ਕੱਲ੍ਹ ਸੂਈਆਂ ਜੇ? ਠੀਕ ਜੀ।
ਵੀਰ ਭਰਾ ਮੰਗ ਕਰਦੇ ਸੀ, ਪੰਜ ਵਛੀਆਂ ਆਈਆਂ ਸੀ, ਦੋ ਰਾਤੀ ਘੱਲ ਦਿੱਤੀਆਂ ਸੀ ਤੇ ਤਿੰਨ ਫਿਰ ਤਾਜ਼ੀਆਂ ਸੂਈਆਂ।
ਹਾਂਜੀ ਹਾਂਜੀ, ਠੀਕ, ਦੋ ਲੈ ਗਏ ਵੀਰ। ਠੀਕ ਹੈ ਵੀਰ ਜੀ।
ਹਾਂਜੀ ਹਾਂਜੀ। ਤੇ ਇਹ ਇਹੋ ਜਿਹੀਆਂ ਵਛੀਆਂ ਵੀ ਕੋਈ ਜ਼ਿਆਦਾ ਗਾਂਹ ਗਰਮੀ ਮਨਾਉਣ ਵਾਲੀਆਂ ਵੀ ਨਹੀਂ ਆ, ਤੇ ਕੁਆਲਿਟੀ ਚੱਲਣ ਵਾਲੀਆਂ ਬਾਰਾਂ ਮਹੀਨੇ ਇਹ ਚੰਗੀਆਂ ਵਧੀਆ ਸਾਫ ਸੁਥਰੀਆਂ।
ਹਾਂਜੀ ਹਾਂਜੀ, ਠੀਕ ਜੀ। ਹਾਂਜੀ
ਕੱਲੀ ਕੱਲੀ ਵੈੜ ਬਾਰੇ ਦੱਸਦੇ ਆ। ਤੇ ਚੰਗੀ ਝੋਟੀ ਤਾਜ਼ੀ ਸੂਈ, ਇੱਕ ਨੀਲੀ ਬੂਰੀ ਮੈਂ ਸੂਈ।
ਹਾਂਜੀ, ਨੀਲੀ ਮੂਰਤ ਸਾਲਾਂ ਦੀ। ਚਲੋ ਆਜੋ ਜੀ। ਦੱਸੋ ਭਾਜੀ, ਕੀ ਬੱਚਾ ਹੈ ਮਗਰ ਭਾਜੀ?
ਦੂਜਾ ਸੂਆ ਵੀਰ ਵਛੀ ਸੂਈ ਆ।
ਵੱਛੀ ਮਗਰ ਆ ਗਈ। ਵੱਛੀ ਵੇਖੋ ਕਿੱਡੇ ਟੌਪ ਕਲਾਸ ਆਈ ਆ ਤੇ ਨਾੜੂ ਨਾਲ ਵੱਛੀ ਦਾ।
ਨਹੀਂ ਵਛਾ ਵੀਰ ਇਹਦਾ।
ਇਹ ਇਹਦੇ ਮਗਰ ਵੱਛਾ ਜੀ,
ਵੱਛਾ ਆ, ਇਹ ਮਗਰ ਵੱਛਾ ਆ।
ਹਾਂਜੀ ਹਾਂਜੀ, ਵਛਾ ਵਛਾ
ਉਹਦੇ ਮਗਰ।
ਠੀਕ ਹੈ, ਉਹ ਮਗਰ ਵੱਛੀ ਵੱਛਾ ਆ ਗਿਆ।
ਵਛਾ। ਮੂੰਹ ਵੀਰ ਛਿੱਗੀ ਆ ਜੇ ਵਛੀ।
ਠੀਕ ਜੀ, ਛਿੱਗੀ ਹੈ ਜੀ।
ਤੇ ਦੂਜਾ ਸੂਆ ਤੇ ਬਿਊਟੀ ਬੈੜੀ ਵਛੀ ਦੀ ਵੇਖ ਲਓ, ਕੋਈ
ਵੇਖੋ ਜੀ, ਛੇ ਦੰਦ ਵੈੜ ਆਈ ਆ, ਬਹੁਤ ਸ਼ਾਨਦਾਰ ਤੇ ਲੇਵੇ ਵਾਲੀ ਕਮਾਲ ਹੀ ਕੀਤੀ ਆ।
ਚੰਗੀ ਵੱਡੀ ਵਛੀ ਆ ਵੀਰ, ਕੋਈ ਆਪ ਅੰਦਾਜ਼ਾ ਲਾਊਗਾ ਵੀ ਵਛੀ ਨੇ ਕਿੰਨਾ ਦੁੱਧ ਪਾਉਣਾ ਆ।
ਠੀਕ ਹੈ ਵੀਰ ਜੀ, ਠੀਕ ਠੀਕ, ਹਾਂਜੀ
ਚੰਗੀ ਸਾਫ ਸੁਥਰੀ ਵਛੀ ਹੈ,
ਹਾਂਜੀ ਹਾਂਜੀ
ਜੇ ਵੀਰ ਜੀ ਵਹਿੜ ਲੈਣੀ ਤੇ ਠੰਡੀ ਧੀਰੀ ਲੈਣੀ, ਸਾਫ ਸੁਥਰੀ ਲੈਣੀ ਹੈ।
ਹਾਂਜੀ, ਠੀਕ ਹੈ ਜੀ।
ਪਰ ਜੋ ਇਹਨੂੰ ਜਡੈਣ ਤੇ ਚਾਰੂ ਚੂਰੂ ਤੇ ਠੰਡੀ ਧੀਰੀ ਆ ਨਾ ਵਛੀ।
ਇਹ ਬਾਰਾਂ ਮਹੀਨੇ ਚੱਲਣ ਵਾਲੀ ਆ, ਗਰਮੀ ਠੰਡ ਜਿੱਥੇ ਮਰਜ਼ੀ ਕਰਮ ਵਾਲੀ ਨੂੰ ਬੰਨ ਛੱਡੋ।
ਇਹ ਅੱਜ ਅੱਠ ਦਿਨ ਹੋ ਚੱਲੇ ਵੀਰੇ ਵਛੀ ਲਈ ਸੀ, ਤੇ ਚਲੋ ਸਾਨੂੰ ਪ੍ਰੋਗਰਾਮ ਹੀ ਵਿਆਹ ਹੋਵੇ ਤੇ ਉਹਨਾਂ ਨੂੰ ਬਿਆਨਾ ਦਿੱਤਾ ਸੀ।
ਹਾਂਜੀ, ਠੀਕ ਹੈ ਵੀਰਾਂ ਨੂੰ।
ਗੱਭਣ ਵਛੀ ਲਈ ਸੀ, ਬਹੁਤ ਚੰਗੀ ਘਰ ਚੋਂ ਵਛੀ ਲਈ ਸੀ, ਚੰਗੀ ਨਾਮੀ ਵਛੀ ਆ ਕੇ ਦੁੱਧ ਵਾਲੀ।
ਠੀਕ ਠੀਕ ਹੈ ਵੀਰ ਜੀ, ਠੀਕ ਹੈ। ਗਾਈਆਂ ਤੇ ਅੱਜ ਬੜੇ ਚਿਰ ਬਾਅਦ ਹੀ ਆਉਂਦੀਆਂ ਹਨਾ।
ਹਾਂਜੀ ਹਾਂਜੀ।
ਤਾਈਆਂ ਕਿਤਨਾ ਕੋਈ ਭੈਣ ਭਰਾ ਫਿਰ ਗਾਹਕ ਮੰਗਦਾ ਉਸੇ ਹਿਸਾਬ।
ਗਾਂ ਵੀਰ ਵਛੀ ਫਿਰ ਤੁਹਾਨੂੰ ਪਤਾ ਜਿਹੋ ਜਿਹਾ ਜਾਨਵਰ ਅਸੀਂ ਆਪ ਹੀ ਲੱਭਦੇ ਆ ਖੁਦ, ਤੇ ਜੇ ਉਹੋ ਜਿਹਾ ਗਾੜੀ ਕੁਆਲਿਟੀ ਵਾਲਾ ਹੋਵੇ ਤੇ ਫੇਰ ਹੀ ਭੈਣ ਭਰਾ ਨੂੰ ਦਿੱਤਾ ਜਾਂਦਾ ਹਨਾ।
ਠੀਕ, ਹਾਂਜੀ ਹਾਂਜੀ, ਸਾਫ। ਠੀਕ ਹੈ ਠੀਕ ਜੀ।
ਚੰਗੀ ਸਾਰੀ ਸਿਰਾ, ਅੱਗੋਂ ਦੀ ਬਹਿ ਜਾਓ ਪਿੱਛੋਂ ਠੰਡੀ, ਅੱਗੋਂ ਦੀ ਬਹਿ ਜਾਓ ਪਿੱਛੋਂ ਦੀ ਬਹਿ ਜਾਓ, ਗੱਲ ਹੀ ਕੋਈ ਨਹੀਂ।
ਆ ਪੈਸੇ ਲਾ ਕੇ ਚੀਜ਼ ਲਿਆਉਣੀ ਸਾਫ ਸੁਥਰੀ ਵਧੀਆ ਮਿਲੇ ਤੇ। ਹਾਂਜੀ,
ਦੁੱਧ ਪਹਿਲੇ ਸੂਏ ਵੀਹ ਕਿਲੋ ਵਛੀ ਚੱਲੀ ਐ, ਐਰਕਾ ਪੱਚੀ ਕਿਲੋ ਵਧੀਆ ਚੱਲੂਗੀ, ਵਧੀਆ ਸਾਢੇ ਬਾਰਾਂ।
ਠੀਕ ਹੈ ਵੀਰ ਜੀ। ਨਹੀਂ ਚੱਲੇਗੀ ਜਿੱਦਾਂ ਸਾਂਭ ਸੁੰਭ ਕੇ ਜੀਰ ਪਾਈ ਆ, ਮੈਲਾ ਨਾਲ ਦਿਖਾਉਣ ਦੀ ਜੀਰ ਵਾਲਾ ਛੁੱਟੀ ਜੀ ਆ ਜੂਰ ਪ੍ਰੋਪਰ ਪਈ ਆ ਪੂਰੀ ਵਧੀਆ। ਤੋਰ ਤੂਰ ਐ ਵਧੀਆ, ਵੇਖੋ ਪੂਰੀ ਸਾਫ ਵਧੀਆ ਤੁਰਦੀ ਆ।
ਵੱਡੀ ਵਛੀ ਵੀ ਕੁਆਲਿਟੀ ਵਾਲੀ ਦੁੱਧ ਵਾਲੀ।
ਹਾਂਜੀ,
ਜਿਹੜਾ ਜਨੂਨ ਬੜਾ ਮੂੰਹ ਛੇ ਛੱਗੀ ਆ ਜੇ ਪਿਓਰ।
ਠੀਕ ਹੈ, ਓਕੇ ਜੀ। ਛੇ ਦੰਦ ਵੇਖੋ ਜੀ, ਵੈੜ ਬਹੁਤ ਸ਼ਾਨਦਾਰ ਬਿਊਟੀ ਵਾਲੀ, ਪੂਰੀ ਸਾਫ ਸੁਥਰੀ ਲੇਵੇ ਦੀ ਕੁਆਲਿਟੀ ਵਾਲੀ। ਦੱਸੋ ਬਾਈ ਇਹਦਾ ਕੀ ਫਿਰ ਪ੍ਰਾਈਜ਼ ਰੱਖਿਆ ਜੀ?
ਮੁੱਲ ਤੇ ਅੱਗੇ ਉੱਚੀ- ਉੱਚੀਆਂ ਬੁਲੰਦੀਆਂ ਤੇ ਲਈ ਆ, ਤੇ ਜਿਹੜੀ ਗੱਲ ਆ ਬਾਕੀ ਬਿਲਕੁਲ ਜਾਇਜ਼ ਭਾਅ ਨਾਲ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ
ਇਹੋ ਜਿਹੀ ਵੱਛੀ ਵੀਰ ਮੁੱਲ ਕਰਨ ਨੂੰ ਭਾਵੇਂ ਜੋ ਮਰਜ਼ੀ ਲੱਖ ਸਵਾ ਲੱਖ ਜੋ ਮਰਜ਼ੀ ਕਰੀਏ, ਦੇਣ ਲੈਣੀ ਨੱਬੇ ਚੋਂ ਦੋ ਛੱਡ ਦਾਂਗੇ ਵੱਛੀ।
ਹਾਂਜੀ। ਨੱਬੇ ਜਦੋਂ
ਚਲੋ ਪਚਾਸੀ ਦੇ ਦਾਂਗੇ।
ਪਚਾਸੀ ਹਜ਼ਾਰ ਦੀ ਵੀਰ ਵੱਛੀ ਦੇ ਦਾਂਗੇ, ਦੇ ਦਾਂ।
ਪਚਾਸੀ ਦੀ। ਲਓ ਜੀ, ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਹੀ ਵੈੜ ਦੇ ਦਾਂਗੇ। ਬਹੁਤ ਸ਼ਾਨਦਾਰ ਚਵਾ ਚੂ ਐ, ਪੋਲੀ ਆ, ਪੂਰੀ ਬੈਸਟ ਆ, ਕੁਆਲਿਟੀ ਵਾਲੀ ਪੀਸ ਆ।
ਸਾਰੀ ਮੈਂ ਨਾ ਸੁਥਰੀ ਆ ਵੱਛੀ ਵੀਰ, ਚੰਗੀ ਕੁਆਲਿਟੀ ਵਾਲੀ
ਤੇ ਅਜੇ ਇਹਨੇ ਇੱਕ ਇੱਕ ਦਿਨ ਦੀ ਸੂਈ ਆ, ਅਜੇ ਪੂਰਾ ਖੁੱਲਣਾ ਵਛੀ ਨੇ ਹੋਰ, ਤੇ ਐ ਦੁੱਧ ਦੇ ਨਜ਼ਾਰੇ ਬੰਨਣੇ ਆ।
ਐ, ਚੰਗੀ ਬਰੀਡ ਨਸਲ ਵਾਲੀ ਆ, ਵਧੀਆ ਟੌਪ ਦੀ, ਸਾਰੀ ਸਿਰਾ
ਠੀਕ ਹੈ ਵੀਰੇ, ਬਹੁਤ ਬੈਸਟ ਵਛੀ। ਠੀਕ ਹੈ ਜੀ, ਇੱਕ ਫਿਰ ਘੁਮਾ ਕੇ ਚੰਗੀ ਤਰ੍ਹਾਂ ਵਿਖਾ ਦਿੰਨੇ ਆ।
ਜਾਨਵਰ ਵੀਰ। ਮੈਂ ਵੀ ਟੌਪ ਦੀ ਤੇ ਗਾਂ ਵੀ ਚੰਗੀ ਲਿਆਈ ਦੀ ਜਿਹੜੀ ਗੱਲ ਆ, ਪਰ ਇੱਕ ਬੰਨੇ ਜਿਸ ਤਰ੍ਹਾਂ ਮਰਜ਼ੀ ਠੰਡੀ ਇੰਨੀ ਆ, ਭਾਵੇਂ ਨਿੱਕਾ ਜਿਹਾ ਨਿਆਣਾ ਚੋਲੇ ਕੇ।
ਠੀਕ ਹੈ ਵੀਰੇ।
ਥਣ ਥੁਣ ਸੋਹਣਾ ਲੱਗਾ, ਸਾਰੀ ਸਾਫ
ਠੀਕ ਆ, ਬੱਚਾ ਵੇਖ ਲਓ, ਬੱਚਾ ਪੂਰਾ ਕਾਇਮ ਆ, ਬੱਚਾ ਜੀ ਮਗਰ। ਠੀਕ, ਦੱਸੋ ਜੀ, ਅੱਗੇ ਆਓ ਜੀ।
ਗਾਂ ਵੀਰੇ ਦੂਜੀ ਇਹ ਵੀ ਕ੍ਰੋਸ ਆ ਗਈ ਆ
ਕ੍ਰੋਸ ਆ ਗਈ ਜੀ
ਇਹਦੇ ਮਗਰ ਵਛੀ ਹੈ।
ਤੇ ਕੱਲ੍ਹ ਦੀ ਸੂਈ ਇਹਦੇ ਮਗਰ।
ਵਛੀ ਜੇ। ਆਹ ਵਛੀ ਭੁਲੇਖਾ ਪੈ ਗਿਆ, ਆਹ ਵਛੀ ਜੇ ਵੇਖ ਲਓ, ਵੇਖ ਲਓ ਜੀ, ਇਹ ਚਿੱਟਾ ਮੂੰਹ ਤੇ ਆਹ ਮਗਰ ਵਛੀ।
ਆਹੋ, ਬੱਚੀ ਵੇਖੋ ਕੱਡੀ ਲੰਮੀ ਬੇਲ।
ਵਛੀ ਕਿੱਡੀ ਸੋਹਣੀ ਆ, ਟੀਕੇ ਦੀ ਵਛੀ ਆ, ਬੈਸਟ।
ਪਰ ਜਿਹੜਾ ਇਹ ਗਾਂ ਜਿਹੜਾ ਇਹ ਗਾਂ ਨੂੰ ਚਵਾ ਲੱਗਾ ਨਾ, ਇੱਕ ਮਿੰਟ ਤੋਂ ਪਹਿਲਾਂ ਬਾਲਟੀ ਭਰਨ ਵਾਲੀ, ਇੰਨੀ ਜ਼ਿਆਦਾ ਪੋਲੀ ਤੇ ਠੰਡੀ, ਕੋਈ ਵੈੜ ਨੂੰ ਰੱਸੀ ਪਾਉਣ ਦੀ ਲੋੜ ਨਹੀਂ, ਆਪਣੀ ਮਰਜ਼ੀ ਪਾ ਕੇ ਚੋਣੀ ਚੋਵੇ, ਨਹੀਂ ਤੇ ਕੋਈ ਲੋੜ ਨਹੀਂ ਇੰਨੀਆਂ ਠੰਡੀਆਂ।
ਹਾਂਜੀ, ਹਾਂ ਠੀਕ ਜੀ, ਠੀਕ ਜੀ, ਹਾਂਜੀ,
ਤੇ ਕੱਲ੍ਹ ਦੀ ਸੂਈ ਆ ਵੱਛੀ ਇਹ, ਦੂਜਾ ਸੂਆ ਵੈੜ ਇਹ ਵੀ।
ਠੀਕ ਜੀ, ਓਕੇ ਜੀ।
ਇਹ ਵੀਰ ਭਰਾ ਜਿਹੜੇ ਆਪਣੀ ਚਲੋ ਵੀਡੀਓ ਵੇਖਦੇ ਆ, ਪਿਆਰ ਦਿੰਦੇ ਆ, ਆਪ ਸਿਫਤ ਕਰਨਗੇ, ਜਾਨਵਰ ਹੈਗੇ ਆ।
ਹਾਂਜੀ ਹਾਂਜੀ,
ਤੁਹਾਨੂੰ ਪਤਾ ਬਾੜੇ ਡੰਗਰ ਤੁਸੀਂ ਆਪ ਨਹੀਂ ਖਿਲਾਉਂਦੇ।
ਸਹੀ ਗੱਲ ਹੈ,
ਆ ਥਣ ਮਾੜੇ ਜਿਹੇ ਸਾਈਡ ਤੋਂ ਵਿਖਾਇਓ, ਵੇਖੋ ਕੀ ਗੁੱਲ ਲੱਗਾ ਹੱਥ ਦਾ।
ਸਹੀ ਗੱਲ ਬਾਬਾ, ਥਾਣਾ ਬਹੁਤ ਵਧੀਆ ਲੱਗਾ।
ਵੱਛੀਆਂ ਵੀਰ ਫਿਰ ਕੋਈ ਭਲਾ ਨਹੀਂ ਆ, ਕੋਈ ਕੁਛ ਨਹੀਂ ਆ, ਨੈਚੁਰਲ ਲੇਵੇ ਦੁੱਧ ਵਾਲੇ
ਠੀਕ ਜੀ, ਖਿਲਾਰ ਲਓ ਵੀਰੇ, ਖਿਲਾਰ ਲਓ। ਵੇਖੋ ਜੀ ਵਛੀਆਂ,
ਖੁੱਲਾਂ ਲਾਈਆਂ ਥੱਲੇ ਲੇਵੇ ਵਾਲੀਆਂ, ਐ ਸਾਫ ਸੁਥਰੀ ਤੇ ਸੋਹਣੀ ਵੱਛੀ, ਵੱਡੀਆਂ। ਫਿਰ ਕੋਈ ਵੀਰ ਭਰਾ ਉੱਤੇ ਆ ਕੇ
ਵੇਖੋ ਜੀ ਲੇਵੇ ਲੂਵੇ। ਲੈ ਜਾਓ ਤਾਂ ਖਵਾ ਦੇ, ਥਾਣਾ ਤੇ ਵਿਖਾ ਦਿੰਦੇ ਅੰਦਰ ਲੈ ਜਾਓ, ਕਾਹਲੀ ਪੈ ਜਾਂਦੀ ਬੱਚੇ ਕਰਕੇ।
ਬੱਚੇ ਕਰਕੇ ਕਾਹਲੀ ਪੈਂਦੀ ਆ।
ਕੁੱਤੇ ਭਜਾਓ, ਰਹਿ ਰਹਿਣ ਦਾ ਕੋਈ ਕਰਾਂ ਕਰ
ਠੰਡੇ ਜਾਨਵਰ ਬਾਹਰ ਨਹੀਂ ਕੱਢੀ ਦੇ।
ਚੱਲ ਕੋਈ ਗੱਲ ਨਹੀਂ। ਬਹੁਤ ਸਾਫ਼ ਵੈੜ ਆ, ਵਧੀਆ ਥਣ ਲਗਾ, ਕੁਆਲਿਟੀ ਵਾਲੀ ਪੀਸ ਆ। ਐ ਯੇਰਾਂ ਯੂਰਾਂ ਪਈਆਂ ਪ੍ਰੋਪਰ ਸੈੱਟ, ਕੋਈ ਲੱਪੇ ਨਹੀਂ ਲਾਏ ਵਛੀਆਂ ਨੇ, ਐ ਤੰਦਰੁਸਤ ਚੜ੍ਹਦੀ ਕਲਾ ਜੇ।
ਮੈਂ ਨਾ ਵੀ ਵੀਰ ਵੱਡੀਆਂ ਵੱਛੀਆਂ ਆ ਕੇ
ਤੇ ਥਾਂ ਦਾ ਵੇਖੋ ਜੀ, ਥਣ ਵੇਖੋ ਲਗਾ, ਬਾਬਾ ਜੀ ਕਹਿੰਦੇ ਥਣ ਵਿਖਾਓ ਜ਼ਰੂਰ। ਵੇਖੋ ਜੀ, ਸਹੀ, ਬਿਲਕੁਲ ਸਹੀ ਗੱਲ ਵੀ ਬਾਬਾ ਜੀ।
ਥਾਂ ਦੇ ਵਿੱਚ ਗਾਈ ਹੁੰਦੀ ਆ।
ਫਿਰ ਚੰਗੀਆਂ ਦੁੱਧ ਵਾਲੀਆਂ ਵੱਡੀਆਂ ਵੱਛੀਆਂ ਤੋਂ ਵਜਨ ਵਜੂਦ ਵੇਖ ਲਓ, ਮਹੀਆਂ ਕਿ ਚੌੜੀਆਂ।
ਵੇਖੋ ਜੀ, ਪੂਰੀ ਕੁਆਲਿਟੀ ਵਾਲੀ, ਪੂਰੀ ਕੱਦ ਕਾਠ ਹੀ ਵਧੀਆ, ਕੋਈ ਵੀ ਨੋਰਮਲ ਨਿਗਾਹ ਕੱਦ ਨਹੀਂ ਆ, ਵਧੀਆ। ਦੱਸੋ ਫਿਰ ਬਾਬਾ ਜੀ ਕੀ ਪ੍ਰਾਈਜ਼ ਇਹਦਾ?
ਮੁੱਲ ਵੀਰ ਵਸ਼ੀ ਦਾ ਕਰੀਏ ਪਝੱਤਰ ਸੱਤਰ ਚੋਂ ਦੋ ਛੱਡ ਦਾਂਗੇ ਅਠਾਹਠ ਹਜ਼ਾਰ ਦੀ,
ਸੱਤਰ ਹਜ਼ਾਰ ਮੁੱਲ,
ਚਲੋ ਪੈਂਹਠ ਹੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਐਂਡ ਤੇ
ਪੈਂਹਠ ਦੀ। ਲਓ ਜੀ ਪੈਂਹਠ ਦੀ ਬਾਈ ਕਹਿੰਦਾ ਹਾਂ ਨਾ ਦੇ ਦਾਂਗੇ। ਟੌਪ ਦੀ ਮਗਰ ਵੱਛੀ ਆ ਗਈ ਆ ਤਾਂ ਵਧੀਆ ਕੁਆਲਿਟੀ ਵਾਲੀਆਂ ਵੈੜਾਂ ਬਾਈ ਕੋਲ ਆ। ਟਾਈਮ ਨਾਲ ਖੇਤ ਤੋਂ ਲਾਈਕ ਕਮੈਂਟ, ਵੀਡੀਓ ਅੱਜ ਹੀ ਆ ਜਾਣੀ ਜੀ।
ਹੁਣੇ ਆਜ ਚਲਾ ਦਿੰਦੇ ਵੀਰ, ਹੁਣੇ ਚਲਾ ਦਿੰਦੇ ਵੀਰ ਜੀ, ਤਿੰਨ ਤਰੀਕ ਅੱਜ ਅੱਜ ਚਾਰ ਚਾਰ ਹੁਣੇ ਵੀਰ ਚਲਾ ਦਿੰਦੇ ਜਿਹੜੀ ਗੱਲ ਆ।
ਤਰੀਕ ਨਹੀਂ ਵਾਲਾ ਅੱਜ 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 ਹੀ ਆ ਚਾਰ, ਅੱਜ ਹੀ ਆ ਚਾਰ ਨੂੰ ਵੀਡੀਓ ਪੈ ਜਾਣੀ, ਘੰਟੇ ਇੱਕ ਤੱਕ ਜਿਹੜੀਆਂ ਵੀਡੀਓ ਪਾ ਦਿੰਦੇ ਆ।
ਪਰ ਆ ਵੀਰ ਸ਼ੇਰੀ ਵਸ਼ੀ ਸੂਈ ਆ, ਇਹ ਬਿਲਕੁਲ ਵਸ਼ੀ ਘੱਟ ਲੱਭਦੀ ਸ਼ੇਰੀ ਆ ਤੇ ਵੀਹ ਕਿਲੋ ਵਸ਼ੀ ਪਹਿਲਾ ਸੂਆ ਚੱਲੀ ਆ ਤੇ ਤੂਫਾਨ ਵਧੇ ਸਾਰੇ ਥਾਂ।
ਸ਼ੇਰੀ ਸ਼ੇਰੀ ਸਹੀ ਗੱਲ ਆ। ਇੱਕ ਦਿਨ ਗਰਮੀਆਂ 'ਚ ਆਉਂਦੀ ਸੀ।
ਮੈਂ ਉਹਨਾਂ ਵੀ ਵੀਰ ਵਸ਼ੀ ਚੰਗੀ ਨਾਮੀ ਆ।
ਹਾਂਜੀ
ਇਹ ਜਿਹੜਾ ਕੋਈ ਵੀਰ ਭਰਾ ਵਹਿੜ ਲੈ ਗਿਆ ਨਾ, ਇੱਕ ਨਾ ਨਜ਼ਾਰੇ ਬੰਦ ਹੋ ਗਈ ਇਸ ਤਰ੍ਹਾਂ ਦੀ ਵਹਿੜ,
ਹਾਂਜੀ ਹਾਂਜੀ ਵੇਖੋ ਜੀ ਕਿੱਡੀ ਟੌਪ ਕਲਾਸ ਹੈ ਸ਼ੇਰੀ। ਇਹ ਸ਼ੇਰ ਦੇ ਰੂਪ 'ਚ ਆ ਜਾਂਦੀ ਹੈ, ਬੜੀ ਕਰਮਾਂ ਵਾਲੀ ਹੁੰਦੀ ਹੈ।
ਬਹੁਤ ਜ਼ਿਆਦਾ ਚੰਗੀ ਗਾਈ।
ਨਹੀਂ ਬਾਕੀ ਬਾਬਾ ਜੀ ਦੱਸਣਗੇ ਸਾਰੀ ਕਹਾਣੀ।
ਇਹ ਤੇਰੀ ਦੀ ਗਾਂ ਕਿਤੇ ਸੌ ਤੋਂ ਇੱਕ ਦੀ ਹੁੰਦੀ ਹੈ, ਛੇਤੀ ਨਾਲ ਲੱਭਦੀ ਨਹੀਂ ਗੀ।
ਹਾਂਜੀ ਠੀਕ ਹੈ ਬਾਬਾ ਜੀ।
ਹਾਂ
ਆਹ ਇਹ ਗਰਮੀਆਂ 'ਚ ਵਿੱਚ ਹੀ
ਆਹੋ
ਫਿਰ ਠੰਡੀ ਧੀਰੀ
ਉਦੋਂ ਦੀ ਹੁਣ ਆਈ ਵੀ ਹੁਣ
ਆਹੋ,
ਵੀਹ ਕਿਲੋ ਦੁੱਧ ਆ ਵਸ਼ੀ ਕੋ ਵੀਰ, ਪੂਰਾ ਪਹਿਲੇ ਸੂਏ ਵੀਹ ਕਿਲੋ ਵਸ਼ੀ ਚੱਲੀ ਤੇ ਕੱਲ ਦੀ ਸੂਈ ਆ।
ਪਹਿਲਾਂ ਚੱਲੀ ਵੀ ਤੇ ਕੱਲ੍ਹ ਅਜੇ ਬੋਲੇ ਤੇ ਆ।
ਐਗਾ ਤੇਈ ਕਿਲੋ ਚੌਵੀ ਕਿਲੋ ਵਸ਼ੀ
ਹਾਂ ਤੋਂ ਬਹੁਤ ਪਿਆਰਾ ਲੱਗਾ, ਵਧੀਆ, ਸਾਰੇ ਬੰਨੇ
ਠੀਕ ਹੈ।
ਦੇ ਕੱਦ ਵਜੂਦ ਤੇ ਨਾ ਜਾਵੇ, ਥੱਲੇ ਵਜਨ ਵਜਨ ਲੇਵਾ ਵੇਖੇ ਵਸ਼ੀ ਨੂੰ ਕੀ
ਪੂਰੀ।
ਹਾਂਜੀ ਹਾਂਜੀ ਠੀਕ ਹੈ।
ਲੱਗਾ।
ਦਿਨੋਂ ਦਿਨ ਬਾਨੀ ਖਾ ਪੀ ਗਏ ਆ ਕਰਮਾਂ ਵਾਲੀ ਨੇ, ਪੂਰੇ ਆਨੰਦ ਬਦਲਣੇ ਆ ਤੇ
ਵੇਖੋ ਗਾਂ ਲੇਵਾ ਹਰ ਬੰਨੇ ਪੂਰੀ ਹੈ।
ਕਹਿੰਦਾ ਵੀ ਟਾਈਮੋ ਟਾਈਮ
ਸਹੀ ਗੱਲ ਆ।
ਜਿਹੜੀ ਪਹਿਲਾਂ ਇੱਕ ਸ਼ੇਰੀ ਵੇਚੀ, ਉਹ ਪੱਚੀ ਕਿਲੋ ਦੁੱਧ ਦਿੰਦੀ ਸੀ, ਫਤਿਹਗੜ੍ਹ ਵੇਚੀ।
ਠੀਕ ਜੀ, ਫਤਿਹਗੜ੍ਹ ਆ।
ਹਾਂ,
ਉਹ ਤੋਕੜ ਗੱਭਣ ਹੋ ਗਈ ਸ਼ਾਇਦ, ਉਹ ਕਰਨ ਦੇ ਹੀਰ ਫੋਨ ਲੈ ਆਈਏ।
ਪੂਰੀ ਟੌਪ ਹੈ ਸਿਰਾ ਵੀਰ ਆਲੇ ਦੁਆਲਿਓਂ ਗਾਂਗੇ,
ਠੀਕ ਜੀ। ਤੁਰਦੀ ਜੇ ਕਿਹੜਾ ਸੋਹਣਾ ਪੱਬਾਂ ਤੇ ਹੌਲੀ ਹੌਲੀ,
ਕੋਈ ਖੁਰ ਨਹੀਂ ਵੈੜ ਦਾ ਕਿਸੇ ਦਾ ਵੀ ਵਧਿਆ ਘਟਿਆ, ਹਾਂ ਸਾਰੀਆਂ ਸਿਰਾ ਟੌਪ ਆ।
ਪੂਰੀ ਕੁਆਲਿਟੀ ਵਾਲੀ। ਠੀਕ ਜੀ, ਸਭ ਟੌਪ ਕਲਾਸ ਆ ਤੇ
ਇੱਕ ਜਾਨਵਰ ਤੇ ਵੀਰ ਚੰਗਾ ਲੱਭ ਜਾਂਦਾ, ਜਦੋਂ ਪੰਜ ਚਾਰ ਇੱਕੋ ਜਿਹੇ ਜਾਨਵਰ ਲੈਣੇ ਹੋਣ ਤੇ ਔਖੇ ਮਿਲਦੇ ਜਿਹੜੀ ਗੱਲ ਹਨਾ, ਜਿਹੜੀ ਗੱਲ ਆ ਜਦੋਂ ਹਰ ਇੱਕ ਚੀਜ਼ ਬਰਾਬਰ ਦੀ ਬਰਾਬਰ ਦੀ ਚੀਜ਼ ਲੱਭਣੀ ਹੈ, ਫਿਰ ਜਰਾ ਔਖਾ ਮਿਲਦਾ ਲੈਣਾ।
ਓਕੇ ਮਿਲਦੇ ਫਿਰ ਫਿਰ ਕੇ। ਠੰਡ ਹੀ ਤੁਹਾਨੂੰ ਬੜਾ ਬੜੀ ਆ, ਸਾਰੀ ਦਿਹਾੜੀ ਪਿੰਡਾਂ 'ਚ ਫਿਰਨਾ ਹੌਲੀ ਹੌਲੀ। ਵੀਰ ਭਰਾ ਸਾਥ ਦਿੰਦੇ ਆ ਸਾਰੇ ਨਾਲ, ਸਾਰੇ ਭੈਣ ਭਰਾ ਜੁੜੇ ਆ।
ਆਹ ਚੀਜ਼ ਹਾਲੇ ਸਾਰੀ ਗਾਈ ਨੂੰ ਥੋੜੀ ਲੱਗਦੀ ਆ।
ਹਾਂਜੀ ਹਾਂਜੀ ਵੇਖੋ ਜੀ,
ਮੈਂ ਠੰਡੀਆਂ ਧੀਰੀਆਂ ਤੇ ਸਾਫ ਸੁਥਰੀਆਂ ਵਛੀਆਂ ਨੇ,
ਵੇਖੋ ਜੀ ਥਣ,
ਬਹੁਤ ਜ਼ਿਆਦਾ ਸੁਥਰੀ ਵਛੀ।
ਵੇਖੋ ਥਣ ਬਹੁਤ ਸੋਹਣਾ ਤੇ ਨਾ ਵੈੜਾਂ ਨੂੰ ਬਹੁਤ ਵਧੀਆ ਬੈਸਟ ਥਣ ਲੱਗਾ। ਦੱਸੋ ਮਾਣਾ ਜੀ ਕੀ ਪ੍ਰਾਈਜ਼ ਜੀ?
ਮੁੱਲ ਵੀਰ ਵਛੀ ਦਾ ਕਰੀਏ ਭਾਵੇਂ ਪਝੱਤਰ ਸੱਤਰ ਦੀ ਵਛੀ ਐਂਡ ਦੇਣੀ ਹੈ,
ਦੱਸੋ ਬਾਬਾ ਭੁੱਲੂ ਜੀ।
ਤਾਂ ਭੁੱਲੂ ਦੱਸ ਦੇ ਤੂੰ। ਨਹੀਂ, ਤੁਸੀਂ ਕਰੋ ਬਾਬਾ ਜੀ ਛੋੜ। ਚਲੋ ਪੈਂਹਠ ਹੀ ਦੇ ਦਾਂਗੇ।
ਪੈਂਹਠ ਦੀ।
ਐਂਡ ਦੇ ਦਾਂਗੇ
ਲਓ ਜੀ ਇਹ ਵੀ ਪੈਂਹਠ ਹਜ਼ਾਰ ਦੀ ਬਾਈ, ਦੋਵੇਂ ਪੈਂਹਠ ਪੈਂਹਠ ਦੀਆਂ ਤੇ ਉਹ ਤੇ ਵਧੀਆ ਪਰ
ਛੋੜ ਛੱਪਾ ਵਿੱਚ ਹੀ ਹੁਣ ਪੈਂਹਠ ਦੀ।
ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਦੀ।
ਪਰ ਵੀਰ ਆਪਣੇ ਵੱਲੋਂ ਪੂਰੀਆਂ ਵੱਡੀਆਂ ਵਛੀਆਂ ਤੇ ਤੋਲ ਮਿਣ ਕੇ ਜਾਇਜ਼ ਪਾਈਆਂ, ਜਿਹੜੀ ਗੱਲ ਆ ਬਾਜ਼ਾਰ ਵੇਖ ਕੇ ਵੀ ਕੀ ਹਿਸਾਬ ਕਿਤਾਬ ਆ, ਉਹ ਵੱਡੀ ਵਛੀ ਜਿਹੜਾ ਮਰਜ਼ੀ ਵੀਰ ਭਰਾ ਉੱਤੇ ਆ ਕੇ ਵੇਖੇ, ਲੱਖੋਂ ਬਾਹਰ ਵਾਲੀ ਵਛੀ ਆ,
ਹਾਂਜੀ ਉਹ ਤਿੰਨੇ ਵੱਛੀਆਂ ਵਪਾਰੀ ਭਰਾ ਵੀ ਖੜ ਕੇ ਨਫਾ ਕਮਾ ਸਕਦਾ, ਜਿਹੜਾ ਜਿਹਨੂੰ ਜ਼ਿਆਦੀ ਸਭ ਤੋਂ ਵੱਧ ਜ਼ਿਆਦੀ ਨੌਲੇਜ ਹੈਗੀ ਵੱਛੀਆਂ ਬਾਰੇ, ਹਨਾ।
ਚੰਗੀ ਜ਼ਿਆਦਾ ਵੀਰ ਨਸਲ ਕੁਆਲਿਟੀ ਵਾਲੀਆਂ ਜਿਹੜੀ ਗੱਲ ਟੌਪ ਦੀ।
ਠੀਕ ਆ, ਬੈਸਟ ਵੱਛੀਆਂ।
ਗਾੜੀ ਝੋਟੀ ਆ ਗਈ ਵੀ ਸੂਈ ਮਈਆਂ ਵੀਰ ਤਿੰਨ ਚਾਰ
ਝੋਟੀ ਸੂਈ ਏ, ਇਹਦੇ ਮਗਰ ਬੱਚਾ ਕੀ ਆਹ ਵੈੜ ਮਗਰ ਵੱਛਾ ਯਾਰ, ਡੱਬਾ ਵੱਛਾ ਕਾਲਾ ਵੇਖ ਲਓ ਵੀਠਾ ਜੀ।
ਇਹਦੇ ਮਗਰ ਵੀ ਵੱਛਾ ਜੀ।
ਧੂੜ ਕਰਕੇ ਵੀਰ ਗੱਡੀ ਨਾ ਬੜੀ ਲੇਟ ਹੋ ਗਈ ਆ, ਮਈਆਂ ਝੋਟੀਆਂ ਚਾਰ ਆਉਣ ਦੀਆਂ ਚੰਗੀਆਂ।
ਠੀਕ ਹੈ, ਸ਼ਾਮ ਨੂੰ ਆਉਣਗੀਆਂ ਆ।
ਹਾਂਜੀ, ਸ਼ਾਮ ਤੱਕ ਪਹੁੰਚ ਜਾਣਗੀਆਂ।
ਠੀਕ ਜੀ। ਸੂਈ ਝੋਟੀ,
ਸੂਈ ਝੋਟੀ ਵੀਰ, ਸਿੰਘ ਵੇਖ ਝੋਟੀ ਨੂੰ ਕੀ ਲੱਗਾ, ਦੂਜਾ ਸੂਆ ਆ, ਦੂਜਾ ਸੂਆ, ਦਸ ਕਿਲੋ ਝੋਟੀ ਕੋ ਬੌਲੀ ਹੋਊਗੀ ਵਧੀਆ।
ਦੂਜਾ ਸੂਆ ਝੋਟੀ ਜੀ। ਠੀਕ ਜੀ,
ਇਹ ਨਸਲ ਕੁਆਲਿਟੀ ਵਾਲੀ ਆ ਝੋਟੀ ਸਾਰੀ ਚੰਗੀ, ਬਹੁਤ ਜ਼ਿਆਦਾ ਚੰਗੀ ਲੱਗੀ।
ਠੀਕ। ਵਧੀਆ ਸਿੰਘ
ਦੁੱਧ ਝੋਟੀ ਪਹਿਲੇ ਸੂਏ ਕਹਿੰਦੇ ਬਾਰਾਂ ਕਿਲੋ ਚੱਲੀ ਹੈ, ਚੌਦਾਂ ਕਿਲੋ ਦੁੱਧ ਵਧੀਆ ਝੋਟੀ ਭਰੀ
ਆ, ਜੇ ਸਾਡਾ ਪ੍ਰਾਈਜ਼ ਆ ਵਧੀਆ ਚੱਲੀ ਜਾਣੀ ਆ। ਠੰਡਾ ਫੇਰ ਵੱਧ ਗਈਆਂ ਠੰਡ ਕਰਕੇ ਥੋੜਾ। ਲੈ ਆਓ ਵੀਰ ਜੀ, ਲੈ ਆਓ, ਲੈ ਆਓ।
ਇਹੀ ਝੋਟੀ ਦੇ ਭਾਵੇਂ ਤਿੰਨ ਚਾਰ ਸੌ ਵਿੱਚ ਉਹ ਫੇਰ ਇਹੋ ਚੀਜ਼ਾਂ ਰਹਿਣੀਆਂ।
ਫੇਰ ਇਹੋ ਹੀ ਹੈ।
ਹਾਂ ਹਾਂ,
ਇਹ ਬਹੁਤ ਬਹੁਤ ਸੋਹਣੀ।
ਜੀ, ਬੜੀ ਫੇਰ ਚੰਗੀ ਲੱਗੀ
ਚੰਗੀ ਤੇ ਇਹੋ ਰਹਿਣੀ ਆ, ਸਰੀਰ ਬਹੁਤ ਚੰਗਾ।
ਚਵਾ ਜਵਾਬ ਸਮਾ ਦੀ ਇੱਕ ਨੰਬਰ ਹੈ।
ਸਹੀ ਗੱਲ। ਠੀਕ ਹੈ। ਬੱਚਾ ਕੀ ਹੈ ਮਗਰ? ਹਾਂਜੀ, ਦੇਖਿਆ ਨਹੀਂ ਫਿਰ ਬੱਚੇ ਬੰਦੇ ਘੱਟ ਹੀ ਵਹਿੰਦੇ ਆ। ਕਟਾ ਜੇ ਉਹ ਬੱਚਾ ਵਿਖਾ ਦਈਏ।
ਨਾੜੂ ਨਾਲ।
ਆ ਜਾ ਬੱਚਾ ਵੇਖ ਲਓ ਜੀ, ਕਟਾ ਬਹੁਤ ਸੋਹਣਾ ਜੀ।
ਬਿਲਕੁਲ ਤਾਜੀ ਆ ਵੀਰ, ਦਸ ਕਿਲੋ ਝੋਟੀ ਕੋ ਬੌਲੀ ਹੈ ਜੇ।
ਡਲਾ। ਠੀਕ ਜੀ, ਬੋਲੇ ਪੀਂਦਾ
ਝੋਟੀ ਦੱਸਿਆ ਕਰ ਵੀਰ ਵੀ ਬੱਚਾ ਆ ਮਗਰ।
ਓਏ। ਦੱਸੋ ਭਾਜੀ ਪ੍ਰਾਈਜ਼ ਕੀ ਇਹਦਾ?
ਬਿਲਕੁਲ ਜਾਇਜ਼ ਵੀਰ ਝੋਟੀ ਦੇ ਦਾਂਗੇ।
ਵੇਖੋ ਸਿੰਗੀ ਸੁੰਗੀ ਝੋਟੀ ਲੱਗੀ ਬਹੁਤ ਸੋਹਣੀ। ਹਾਂਜੀ
ਝੋਟੀ ਸਮੇਂ ਦੇ ਹਿਸਾਬ ਨਾਲ ਜਿੰਨੇ ਦੀ ਝੋਟੀ ਵਿਕਦੀ ਆ ਹਰ ਇੱਕ ਅੱਡੇ ਤੇ ਸਵਾ ਲੱਖ ਦੀ, ਪਰ ਉਹ ਨਹੀਂ, ਇੱਕ ਦਸ ਦੀ, ਦਸ ਦੀ ਦੇ ਦਾਂ,
ਹਾਂਜੀ ਹਾਂਜੀ। ਇੱਕ ਦਸ ਦੀ
ਚਲੋ ਇੱਕ ਪੰਜ ਹੀ ਦੇ ਦਾਂਗੇ, ਇੱਕ ਪੰਜ ਹੀ ਦੇ ਦਾਂਗੇ।
ਇੱਕ ਪੰਜ ਦੀ ਐਂਡ
ਸਹੀ ਗੱਲ ਬਾਬਾ ਜੀ।
ਠੀਕ ਹੈ।
ਦੇ ਦਾਂਗੇ।
ਵੇਖੋ ਜੀ, ਆਹ ਸਮੇਂ ਦੇ ਵਿੱਚ ਝੋਟੀ ਤਾਜੀ ਸੂਈ, ਏਡੀ ਵੱਡੀ ਝੋਟੀ, ਸਿੰਗੀ ਲੱਗੀ, ਥਣ ਕੁਆਲਿਟੀ ਵਾਲੀ, ਚੱਡੇ ਵਾਲੀ, ਇੱਕ ਪੰਜ ਦੀ ਝੋਟੀ ਮੰਨ ਗਏ ਆ ਜੀ।
ਮੈਂ ਨਾ ਦਸ ਕਿਲੋ ਬੋਲਾ ਦੋ ਟਾਈਮ ਚੋਗੇ ਲੈ ਜੇ, ਚਵਾਬ ਸਮਾ ਦੀ ਇੱਕ ਨੰਬਰ, ਜੇ ਚੌਦਾਂ ਕਿਲੋ ਝੋਟੀ ਦੁੱਧ ਨਾ ਦੇਵੇ ਫਿਰ ਸਾਡੀ ਸੇਵਾ ਕੋਈ ਕਰੇ ਅੱਜ ਤੋਂ ਦਸਾਂ ਦਿਨਾਂ ਨੂੰ।
ਠੀਕ, ਬਸ ਸੇਵਾ ਕਰੇ।
ਤਾਂ ਇਸ ਤਰ੍ਹਾਂ ਦੀ ਝੋਟੀ ਆ, ਨਸਲ ਕੁਆਲਿਟੀ ਵਾਲੀ।
ਹਾਂਜੀ, ਸੇਵਾ ਕਰੇਗਾ, ਸੇਵਾ ਡਿਪੈਂਡ ਆ ਸਾਡੇ ਘਰ, ਬੋਲੇ ਦੀ ਡਿਪੈਂਡ ਹੈ, ਸਿੱਧੀ ਜਿਹੜੀ ਗੱਲ ਹੈ ਹਨਾ।
ਗੱਬਨ ਦੀ ਵੀਡੀਓ ਹੈਗੀ ਆ,
ਤੇ ਇੱਕ ਪੰਜ ਦੀ ਝੋਟੀ।
ਗੱਬਨ ਝੋਟੀ ਤਰਨ ਤਾਰਨ ਤੋਂ ਲਈ ਆ, ਗੱਬਨ ਦੀ ਵੀਡੀਓ ਕੋਲ ਆ।
ਠੀਕ ਜੀ, ਆਨਲਾਈਨ ਮੰਗਾਈ ਬਾਈ ਨੇ ਆਪਣੇ ਕੋਲ।
ਝੋਟੀ ਚੰਗੀ ਕੁਆਲਿਟੀ ਵਾਲੀ, ਹਾਂਜੀ, ਨਸਲ ਵਾਲੀ ਝੋਟੀ ਕੁਆਲਿਟੀ ਵਾਲੀ।
ਠੀਕ ਜੀ,
ਜਿਸ ਤਰ੍ਹਾਂ ਨਾ ਸਿੰਘਾਂ ਦੇ ਵਿੱਚੋਂ ਰੁਪਈਆ ਨਹੀਂ ਲੰਘਦੇ, ਉਂਗਲ ਨਹੀਂ ਲੰਘਣ ਦੇ।
ਤੇ ਜੇ ਰੁਪਈਆ ਲੰਘ ਜੇ ਤੇ ਫਿਰ ਫ੍ਰੀ ਲੈ ਜੇ, ਰੁਪਈਆ ਨਾਲ ਲੈ ਕੇ ਆ ਜੇ, ਜੇ ਵਿੱਚ ਲੰਘਾ ਦੇ ਕੋਈ ਫਿਰ ਫ੍ਰੀ ਲੈ ਜੇ।
ਸਹੀ ਗੱਲ। ਠੀਕ ਜੀ, ਠੀਕ, ਓਕੇ ਜੀ। ਇਹ ਤੋਕੜੀ ਗਾੜੀ ਸੱਤਰ ਹਜ਼ਾਰ ਦੀ ਹੈਗੀ ਆ।
ਚੰਗੀ ਝੋਟੀ ਵੀਰ ਸਾਫ
ਠੀਕ, ਦੱਸੋ ਜੀ, ਖੋਲੋ ਬੂਰਾ।
ਆ ਪੂਰੀ ਮੈਂ ਆ। ਤੇ ਅੱਜ ਮੇਲਾ ਲੁੱਟਣ ਵਾਲੀ ਗੱਲ ਹੈ, ਜਿਹੜਾ ਵੀਰ ਭਰਾ ਲੈ ਗਿਆ ਨਾ, ਇਹ ਕੋ ਬਾਰਾਂ ਕਿਲੋ ਹੁਣ ਦੁੱਧ ਲਾ ਲਓ, ਬੌਲਾ ਲਾ ਲਓ, ਅੱਠਾਂ ਦਿਨਾਂ ਦੀ ਸੂਈ ਆ।
ਹੂੰ ਹਾਂ, ਬਾਰਾਂ ਬੋਲਾ ਦਾ ਦੋ ਠੀਕ, ਬੱਚਾ ਖਾ ਲੈਂਦੇ ਬਾਅਦ 'ਚ।
ਤੇ ਮੈਂ ਦੀ ਮਗਰਲੇ ਥਾਂ ਦੀਆਂ ਧਾਰਾਂ ਘੱਟ ਜੇ, ਅਸੀਂ ਅੱਧਾ ਥਣ ਕਰਕੇ ਦੇਣੀ।
ਅੱਧਾ ਖਾਣਾ ਦੇਣੀ ਜੋ ਬਾਈ ਨੇ ਸੱਚ ਬੋਲਿਆ, ਝੂਠ ਕਰਕੇ ਨਹੀਂ ਵੀ ਇਦਾਂ ਵੀ ਵਿਕਦੀ, ਪਰ ਝੂਠ ਨਹੀਂ ਬੋਲਣਾ।
ਕੋਈ ਕਿਉਂ ਵੀ ਮਹੀਂ ਦੀਆਂ ਥੜੀਆਂ ਬਰਾਬਰ ਆ, ਆਮ ਬੰਦਾ ਘਰ ਵਾਲਾ ਮਹੀਂ ਚੋਲੇ ਪਾਸ ਕਰੂਗਾ, ਪਰ ਦੱਸ ਕੇ ਦੇਣੀ ਆ। ਕਿਉਂ ਵੀ ਵੀਰ ਆਪਣਾ ਚੈਨਲ ਹੈ, ਜੇ ਵਾਹਿਗੁਰੂ ਨੇ ਪਿਆਰ ਦਿੱਤਾ ਨਾ ਦੁਨੀਆ
ਉਹ ਤਰ੍ਹਾਂ ਵੀ ਜੀ ਟੀਕੇ ਟਾਕੇ ਲੱਗ ਗਏ ਆ
ਹਾਂਜੀ,
ਨੇ।
ਇਹਨੂੰ, ਦਵਾਈ ਬੂਟੀ ਪੂਰੀ ਹੋ ਗਈ ਆ, ਬਿਲਕੁਲ ਥਣ ਵੀ ਸਾਫ਼ ਹੋ ਜਾਣਾ।
ਵੀ ਸੱਚ ਬੋਲ ਕੇ ਦੇਣਾ ਆ, ਭੈਣ ਭਰਾ ਪਿਆਰ ਕਰਦੇ ਆ, ਵੀ ਝੂਠ ਬੋਲ ਕੇ ਦੇ ਦਈਏ, ਵੀ ਅਸੀਂ ਹਿਸਾਬ ਨਾਲ ਵੀ ਅੱਧਾ ਥਣ ਕਰਕੇ ਦੇ ਦਿੰਦੇ ਆ।
ਆਹੋ ਹੂੰ ਆਹੋ ਆਹੋ,
ਜਿਹੜੇ ਹਿਸਾਬ ਨਾਲ ਵੀਰ ਮਹੀਂ ਦੇਣੀ ਆ, ਕੋਈ ਤਲਣਾ 'ਚ ਵੀ ਲੱਲੇ ਨਾ, ਤੇ ਲੜਾਂ 'ਚ ਮਹੀਂ ਸਾਡੇ ਕੋਲ ਲੱਲੇ, ਪਰ ਮੈਂ ਜਿਹਨੂੰ ਕਹੀਏ ਆਖੇ
ਤਿਲੜਾ ਨਹੀਂ ਲੱਲੇ ਤੇ ਤੇ ਲੇਵੇ ਦਾ ਟੱਪ ਲਈ ਫਿਰਦੀ, ਵੇਖੋ ਟੱਪ ਹੀ ਲਾਇਆ ਥੱਲੇ ਪੂਰਾ।
ਤੇ ਮਹਾਰਾਜ ਸੁੱਖ ਰੱਖੇ, ਜੇ ਥਣ ਚੱਲ ਗਿਆ ਫੇਰ ਮਹੀਂ ਨੇ ਵੀਰ
ਹਾਂ,
ਹਾਂਜੀ, ਵੇਖੋ
ਹੱਦਾਂ ਟਪਾਉਣੀਆਂ ਸੀ, ਸੋਲਾਂ ਸਤਾਰਾਂ ਕਿਲੋ ਦੁੱਧ ਦੇਣਾ ਸੀ, ਬਾਰਾਂ ਕਿਲੋ ਅਜੇ ਵੀ ਦੁੱਧ ਹੁਣ ਤਿਆਰ ਆ।
ਇਹ ਨਸਲੀ ਆ, ਨੀਲੀ ਬੁਰੀ ਆ, ਗਾਂ ਬੱਚੇ ਬੁੱਚੇ ਲੈਣ ਵਾਲੀ ਮੈਂ ਆ।
ਦੁੱਧ ਵਾਲੀ ਹੂੰ ਚੌਦਾਂ ਪੰਦਰਾਂ ਕਿਲੋ ਦੁੱਧ ਵਧੀਆ ਅਜੇ ਵੀ ਮਹੀਂ ਤਿੰਨਾਂ ਥਣਾਂ 'ਚ ਵੀ ਭਾਵੇਂ ਦੇਈ ਜਾਵੇ, ਇਸ ਤਰ੍ਹਾਂ ਦੀ ਮਹੀਂ।
ਹਾਂ ਦੇ ਦੇਣਾ ਭਾਈ, ਇਹ ਦੇਖਣ ਚੱਡਾ ਲੇਵਾ ਦੱਸਣ ਡਿਆ।
ਮੈਂ ਨਾ ਵੀ ਵੀਰ ਕੱਲ੍ਹ ਨਾ ਮਹੀਂ ਦੀ ਕੱਲੀ ਕੱਲੀ ਗਾੜ ਹੀ ਗਾੜ ਚੈੱਕ ਕੀਤੀ ਸੀ ਮੈਂ ਸਵੇਰੇ, ਬੰਦੇ ਜ਼ਿਆਦਾ ਮਾਲ ਚ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ,
ਕੱਲ੍ਹ ਸਵੇਰੇ ਗਾੜ ਹੀ ਗਾੜ ਚੈੱਕ ਕੀਤੀ ਤੇ ਤਿੰਨਾਂ ਕਿਲੋਆਂ ਲਾਗੇ ਗਾੜ ਹੀ ਖਿੱਚ ਕੇ ਲੈ ਗਈ।
ਠੀਕ ਹੈ ਜੀ। ਨਹੀਂ ਚੀਜ਼ ਹੈ ਹੀ ਨਸਲੀ ਆ। ਚਲੋ ਡੰਗਰ ਦਾ ਪਸ਼ੂ ਦਾ ਪਤਾ ਨੀ ਲੱਗਦਾ ਦੁੱਖ ਆਏ ਦਾ ਕੀ ਹੋ ਜਾਣਾ ਹਨਾ। ਦਵਾਈ ਬੂਟੀ ਪੂਰੀ ਫੁੱਲ ਲੱਗੀ ਹੈ, ਜੇ ਚੱਲ ਗਿਆ ਉਹਦੇ ਕਰਮਾਂ, ਜਿਹੜਾ ਵੀਰ ਉਹਦੇ ਕਰਮਾਂ ਦਾ ਕਰਮ ਆ, ਆਪੋ ਆਪਣੇ ਕਰਮ ਆ।
ਚੰਗੀ ਚੰਗੀ ਭਲੇ ਨਾ ਉਹਦੇ ਕਰਮ ਜਿਹੜੀ ਗੱਲ। ਤੇ ਵੱਡੀ ਮੈਂ ਬਾਡੀ ਬੋਡੀ ਵੇਖ ਲਓ ਮੈਂ ਦੀ ਕੀ ਆ।
ਸਾਡੇ ਘਰ ਚੀਜ਼ ਸਾਡੀ ਗਰੰਟੀ ਤੇ।
ਬਿਲਕੁਲ ਵੀਰ ਜੀ, ਬਿਲਕੁਲ।
ਇਹਦੇ ਮਗਰ ਹੀ ਕਟਾ ਹੀ ਵੀਰ ਜੀ, ਉਹ ਬੱਜੇ
ਗਾੜੀ ਦੇ ਲਓ, ਥਣ ਵਿਖਾ ਦਈਏ।
ਕਟਾ ਗਿੱਲਾ ਨਾੜੂ ਨਾਲ ਇਹਨਾਂ ਕੋਈ ਆ ਕੇ ਕਿੰਨੇ ਦਿਨਾਂ ਦੀ ਸੂਈ ਹੋ ਗਈ, ਸਿਰਫ ਅੱਠ ਤੋਂ ਨੌ ਦਿਨ ਨਾ ਮੈਂ ਸੂਈ ਨੂੰ ਹੋਇਆ ਹੋਊਗਾ।
ਠੀਕ ਠੀਕ ਜੀ। ਬੱਚਾ ਕਿਤੇ ਆਹ ਵੇਖ ਲਓ ਵੀ ਅੱਠ ਪੰਜ ਜੋ ਸੱਚ ਬੋਲਿਆ, ਮਾੜੀ ਵਧਾ ਦਈਏ।
ਉਹ ਪਰਲਾ ਹੀ।
ਇੱਧਰ ਵੇਖੋ ਬੱਚਾ ਵੇਖ ਲਓ, ਨਾੜੂ ਨਾਲ ਬੱਚੇ ਦਾ, ਤੇ ਆਹ ਬੱਚਾ ਇਹ ਕੱਟਾ ਹੈ ਮਗਰ।
ਕਟਾ ਕਟਾ ਤੇ ਬਿਲਕੁਲ ਭਾਣਾ, ਇਹ ਚੋਂ ਕੋਈ ਛੋੜ ਛੱਪਾ ਨਹੀਂ, ਐਂਡ ਫਿਕਸ ਪ੍ਰਾਈਜ਼।
ਠੀਕ ਜੀ, ਤਾਜੀ ਸੂਈ ਆ। ਹਾਂਜੀ
ਜੇ ਵਿਕ ਜੂ ਠੀਕ, ਨਹੀਂ ਤੇ ਬਾਰਾਂ ਕਿਲੋ ਅਸੀਂ ਚੋਈ ਜਾਵਾਂਗੇ ਪੈਂਹਠ ਹਜ਼ਾਰ ਦੀ ਐਂਡ।
ਹਾਂਜੀ, ਕੋਈ ਸ਼ੋਰ ਟੱਪਾ ਨਹੀਂ ਕਰਨਾ
ਕੁਛ ਨਹੀਂ, ਪੈਂਹਠ ਹਜ਼ਾਰ
ਬਿਲਕੁਲ
ਵੀ ਜਿਹਨੇ
ਖਾ ਪੈਂਹਠ ਹਜ਼ਾਰ ਖਾਤੇ 'ਚ
ਜਾਇਜ਼ ਭਾਈ,
ਜਿਹੜੇ ਪੁਰਾਣੇ ਮੱਝ ਖਰੀਦਣੀ ਆ ਪੈਂਹਠ ਹਜ਼ਾਰ ਪਾ ਕੇ ਲੈ ਜੇ, ਨਹੀਂ ਤੇ ਘਰ ਤੇ ਫਿਰ ਕਰਮਾਂ ਵਾਲੀ ਚੋੜਾਂਗੇ, ਤੇ ਅਗਲੇ ਸੂਏ ਫਿਰ ਕਰ ਲਾਂਗੇ ਸਨਸੈਟ।
ਪਵਾਵਾਂਗੇ, ਜੇ ਕੋਈ ਵੀਰ ਭਰਾ ਲਊ ਠੀਕ, ਨਹੀਂ ਨਹੀਂ ਤੇ ਫਿਰ ਚੋਵਾਂਗੇ ਨਾ, ਕੋਈ ਨਹੀਂ। ਫਿਰ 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 ਉਹ ਸਹੀ ਗੱਲ ਹੈ ਵੀਰ ਜੀ,
ਮੇਰਾ ਡੱਬ ਵਾਲਾ ਚੱਡਾ ਆ ਤੇ ਨਜ਼ਾਰੇ ਵਾਲੀ ਮੈਂ। ਇਹ ਸਾਰਾ ਸੋਇਆ ਬਾਬਾ ਜੀ ਚੋਗੇ
ਬਿਲਕੁਲ ਜਾਇਜ਼
ਪੰਜਾਹ ਹਜ਼ਾਰ ਦੀ ਫੇਰ ਜੇ
ਕੋਈ ਗੱਲ ਨਹੀਂ ਕਹਿਣ ਵਾਲੀ ਤੇ ਮੈਂ ਤੇ ਬੜੀ ਵੱਡੀ
ਫੇਰ ਆ ਤੋਕੜ
ਤੋਕੜ
ਆ।
ਤੇ ਕਰਮ ਵਾਲੇ ਦੁੱਧ ਹੋਇਆ ਇਹਨਾਂ ਨੇ, ਪਰ ਬੱਚਾ ਖਾਦਾ ਨਾੜੂ ਦੇ ਬੱਚਾ ਸਾਰਾ ਵੇਖ ਲਓ।
ਪੋਲੀ ਇੰਨੀ ਜੇ ਭਾਵੇਂ ਨਿਗਾਹ ਆਇਆ ਨਿਆਣਾ ਚੋਲੇ, ਇੰਨੀ ਪੋਲੀ, ਧਾਰ ਵੀ ਏਡੀ ਮੋਟੀ।
ਅੱਠ ਸੱਤ ਅੱਠ ਦੇ ਸੂਈ ਨੂੰ। ਠੀਕ ਜੀ, ਹਾਂ ਪੂਰੀ ਪੋਲੀ।
ਹਾਂਜੀ, ਪੂਰੀ ਪੋਲੀ।
ਤੇ ਆਪ ਪਸ਼ੂ ਬਾਈ ਕੋਲ ਲਾਈਕ ਕਮੈਂਟ ਯਾਰਾ ਖਿੱਚ ਕੇ ਤੇ ਬਹੁਤ ਸੋਹਣ ਸੋਹਣੀਆਂ ਵਹਿੜਾਂ ਆ, ਤੇ ਚੜ੍ਹਦੀ ਕਲਾ ਦੇ ਲਾਈਕ ਕਮੈਂਟ ਯਾਰਾ ਖਿੱਚ ਕੇ ਰੱਖੋ।
ਤੇ ਬਿਲਕੁਲ ਜਾਇਜ਼ ਆ ਵੀਰ ਸਾਰੇ। ਆਹ ਵਛੀ ਦਾ ਵੀਰ ਕੋਈ ਮੁੱਲ ਨਹੀਂ ਨਾ, ਐਡੀ ਜ਼ਿਆਦਾ ਸੁਥਰੀ ਤੇ ਸਾਫ਼ ਆ ਤੇ ਵੱਡੀ ਵਛੀ।
ਠੀਕ ਜੀ, ਵੇਖੋ ਜੀ ਟਾਪੇ ਲਾਏ ਬੈਠ ਨੇ। ਠੀਕ ਜੀ, ਚਲੋ ਬਾਜੀ ਬੋਲੋ ਐਡਰੈਸ ਆ ਜੀ।
ਫੋਨ ਨੰਬਰ ਹੈਗਾ ਵੀਰ ਜੀ ਤਿਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਹਾਂਜੀ ਹਾਂਜੀ, ਪਿੰਡ ਭੋਮਾ। ਠੀਕ ਜੀ, ਤੇ
ਜਿੰਨੇ ਵੀਰ ਭਰਾ ਜੁੜੇ ਆਪਣੇ ਨਾਲ, ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਚੈਨਲ ਨੂੰ ਪਿਆਰ ਦਿਆ ਕਰੋ ਤੇ ਤਾਂ ਸਾਡੇ ਸੰਯੋਗ ਦੇ ਨਾਲ ਤੁਰੇ ਫਿਰੀਦਾ ਪਿਆਰ ਨਾਲ।
ਹਾਂਜੀ ਹਾਂਜੀ, ਤੇ ਜਿੱਥੇ ਆਪਣੇ ਵੀਰ ਭਰਾ ਹੁੰਦਾ ਕੋਈ ਪਸ਼ੂ ਵਧੀਆ ਤੇ ਵੀਡੀਓ ਜ਼ਰੂਰ ਪਾ ਦਿਆ ਕਰੋ।
ਚੰਗਾ ਜਾਨਵਰ ਹੋਵੇ ਵੀਰ ਵੀਡੀਓ ਪਾਵੇ, ਉਹ ਵੇਖ ਵੀਰਾਂ ਨੇ ਵੀਡੀਓ ਪਾਈ ਸੀ ਤੇ ਝੋਟੀ ਅਸੀਂ ਫਿਰ ਇਸ ਤਰ੍ਹਾਂ ਮੰਗਾ ਲਈ ਸੀ ਜਿਹੜੀ ਗੱਲ।
ਹਾਂਜੀ, ਠੀਕ ਆ,
ਚੰਗਾ ਜਾਨਵਰ ਵੀਰ ਟੌਪ ਦਾ ਹੋਵੇ ਫਿਰ ਲੈ ਲਈਦਾ।
ਠੀਕ ਹੈ ਵੀਰੇ।
ਪੈਸਿਆਂ ਦੀ ਨਹੀਂ ਗੱਲ ਵੀਰ, ਪੈਸੇ ਇਹ ਨਹੀਂ ਵੀ ਅਸੀਂ ਪਹਿਲੋਂ ਗਾਹਕ ਲੱਭਦੇ ਆ, ਮਹੀਂ ਹੋਵੇ ਡੰਗਰ ਤੇ ਪੈਸੇ ਲੱਗਣੇ ਜਿਹੜੀ ਗੱਲ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਬਾਈ ਜੀ, ਠੀਕ, ਸਤਿ ਸ਼੍ਰੀ ਅਕਾਲ ਜੀ।